ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਨਾਬ।
ਕਿਵੇਂ ਲੱਗਿਆ ਜੀ?
ਠੀਕ ਹੈ ਜੀ, ਵਧੀਆ, ਟਾਟਾ ਦੀ ਗੱਡੀ।
ਟਾਟਾ ਦੀ ਗੱਡੀ ਤੇ ਜੁੱਤੀ ਬਾਟਾ ਦੀ। ਇੱਕ ਏਸੀ ਗੱਡੀ ਆਈ, ਏਸੀ ਆਈ ਹੈ ਇਹ। ਤੇ ਕਰਦੇ ਆ ਚੈੱਕਅਪ ਆਪਾਂ, ਗੱਭਰੂ ਆਪਣੇ ਜਾਣਗੇ। ਮਾਮਾ ਆ ਗਿਆ ਸਾਡਾ, ਮਾਮਾ। ਹਾਂਜੀ ਦੋਸਤੋ, ਚੱਲੇ ਆਪਾਂ ਟਰਾਈ ਲੈਣ ਵਾਸਤੇ ਟਾਟਾ 1916 ਏਸੀ ਕੈਬਨ ਦੀ ਦੋਸਤੋ। ਤੇ ਮਾਮਾ ਸੇਮਾ ਸਾਡਾ ਬੈਠ ਗਿਆ ਸਟੀਅਰਿੰਗ ਤੇ। ਐਵੇਂ ਨਹੀਂ ਕਿਸੇ ਨੇ ਕਿਹਾ ਕਿ ਗੱਡੀ ਤੇ ਜੁੱਤੀ ਬਾਟਾ ਦੀ।
ਟਾਟਾ ਦੀ
ਤੇ ਮਿੱਤਰੋ, ਗੱਡੀਆਂ ਘੈਂਟ ਨੇ ਹਨਾ ਟਾਟਾ ਦੀਆਂ। ਨਹੀਂ ਨਹੀਂ, ਐਵਰੇਜ ਤਾਂ ਨਹੀਂ ਕੱਢਦੇ ਪਏ, ਟਰਾਈ ਹੈ ਨਾ ਕੱਲੀ ਇਹ। ਬਸ ਉਹ ਬਸ ਸ਼ੇਰੂ, ਬਦਲ ਗੇਅਰ, ਇੰਨਾ ਨਹੀਂ ਇਹ ਲੈਂਦੀਆਂ।
ਇਹ ਵੈਂਚ ਥੋੜਾ।
ਹਾਂ, ਤੇ ਲਓ ਵੀ ਮਿੱਤਰੋ, ਹੁਣ ਫੇਰ ਦੂਸਰਾ ਬੰਦਾ ਸਾਡਾ ਜਿਹੜਾ ਬੈਠ ਚੁੱਕਾ ਆ ਸਲੀਪਰ ਕੈਬਨ ਦੇ ਵਿੱਚ। ਲਓ ਵੀ ਮਿੱਤਰੋ, ਡਰਾਈਵਰ ਹੋ ਗਿਆ ਚੇਂਜ।
5.5 ਦੀ ਗੱਡੀ ਹੈ, ਦੇਖੀ ਮਾੜੀ। ਇਹਦੀ ਆਉਂਦੀ ਹੈ ਬਾਈ ਮੀਟਰ 'ਚ? ਉਹ ਉਹਦੇ
ਅੱਗੇ ਆਊਗੀ।
ਕਰਕੇ ਚਲਾਉਣੇ ਆ।
ਲੈ ਓਕੇ, ਹੈਂਡ ਚੱਕ ਲਈ, ਚੱਕ ਲੈ। ਤੇ ਲਓ ਵੀ ਮੁੰਡਿਓ, ਹੋ ਗਿਆ ਡਰਾਈਵਰ ਚੇਂਜ। ਹੈਂਡ ਬ੍ਰੇਕ ਦਾ ਭੁਲੇਖਾ ਪੈ ਗਿਆ। ਹਾਂ ਚੱਲ, ਚਲੋ ਜੀ ਬਾਈ ਜੀ, ਚੱਲੇ ਆਂ ਅਸੀਂ ਟਰਾਈ ਲੈਣਾ ਤੇ। ਚੱਲ ਬਾਈ। ਉਹ ਲੱਗਿਆ ਲਾਉਣ ਬੈਕ। ਇਸ ਤੋਂ ਬਾਅਦ ਕਹਿੰਦੇ ਕੁਝ ਦੇਣਾ ਇਹਨਾਂ ਨੇ ਆਪਾਂ ਨੂੰ। ਮਹਾਰਾਜ ਰੱਖੇ ਸੁੱਖ ਤੇ ਕਦੇ ਨਾ ਕਦੇ ਤਾਂ ਕਢਾਵਾਂਗੇ, ਦਿਨ ਆਉਣਗੇ ਆਪਣੇ ਵੀ ਬਾਈ ਨਵੀਂ ਗੱਡੀ ਲੈਣ ਦੇ। ਤੇ ਬਾਕੀ ਚਿੱਤ ਖੁਸ਼ ਹੋ ਗਿਆ ਚਲਾ ਕੇ ਐਨ।
ਹਾਂਜੀ ਹਾਂਜੀ।
ਹੈਲੋ ਦੋਸਤੋ, welcome back to my channel Sam Kanda vlog. ਦੋਸਤੋ, ਅੱਜ ਦੀ ਵੀਡੀਓ ਕਰਦੇ ਹਾਂ ਸਟਾਰਟ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਬਾਈ ਜੀ, ਕਮਲ ਬਾਈ ਟਾਟਾ ਮੋਟਰ ਯਾਨੀ ਕਿ ਕ੍ਰਿਸ਼ਨਾ ਮੋਟਰ ਮੋਗਾ ਤੋਂ ਅਕਸਰ ਹੀ ਆਪਣੀ ਯੂਨੀਅਨ ਲਾਈਟ ਟਰੱਕ ਯੂਨੀਅਨ ਦੇ ਵਿੱਚ ਜੋ ਆਪਣੀਆਂ ਗੱਡੀਆਂ ਦੇ ਨਵੇਂ ਮਾਡਲ ਆਪਾਂ ਨੂੰ ਦਿਖਾਉਣ ਵਾਸਤੇ, ਡਰਾਈਵਰ ਭਰਾਵਾਂ ਨੂੰ, ਮਾਲਕਾਂ ਨੂੰ ਜੋ ਟਰਾਇਲ ਦਿਵਾਉਣ ਵਾਸਤੇ ਆਉਂਦੇ ਰਹਿੰਦੇ ਆ, ਟੈਸਟ ਡਰਾਈਵ ਦਿਵਾਉਣ ਵਾਸਤੇ ਆਉਂਦੇ ਰਹਿੰਦੇ ਆ ਦੋਸਤੋ। ਤੇ ਅੱਜ ਲੈ ਕੇ ਆਏ ਦੋਸਤੋ ਆਪਣੀ ਯੂਨੀਅਨ ਦੇ ਵਿੱਚ ਕਮਲ ਬਾਈ ਹੋਣੀ ਗੱਡੀ 1916 ਚਿੱਟੇ ਰੰਗ ਦੇ ਵਿੱਚ ਦੋਸਤੋ, ਏਸੀ ਕੈਬਨ ਗੱਡੀ ਆ, 2025 ਮਾਡਲ ਦੇ ਵਿੱਚ BS6 ਗੱਡੀ ਜੋ ਏਸੀ ਗੱਡੀ ਆ ਜੀ। ਬਹੁਤ ਘੈਂਟ ਗੱਡੀ ਆ, ਬਹੁਤ ਹੀ ਪਾਵਰਫੁਲ ਗੱਡੀ ਆ ਤੇ ਬਹੁਤ ਸੋਲਿਡ ਗੱਡੀ ਆ ਦੋਸਤੋ। 18,500 ਗ੍ਰੋਸ weight ਗੱਡੀ ਜੋ 12.5 ਟਨ ਪਾਸ ਕਰਦੀ ਆ ਦੋਸਤੋ। 22 ਫੁੱਟ ਦੇ ਵਿੱਚ, 24 ਫੁੱਟ ਦੇ ਵਿੱਚ ਤੁਸੀਂ ਗੱਡੀ ਲੈ ਸਕਦੇ ਹੋ। ਤੇ ਸਾਡੇ ਡਰਾਈਵਰ ਭਰਾਵਾਂ ਨੇ ਦਿੱਤਾ ਬਾਈ ਜੀ ਟੈਸਟ ਡਰਾਈਵ ਇਸ ਗੱਡੀ ਦੇ। ਤੇ ਆ ਜਾਓ ਵੀ ਮਿੱਤਰੋ, ਪੂਰੀ ਵੀਡੀਓ ਲਾਸਟ ਤੱਕ ਦੇਖਿਓ ਤੇ ਆਪਣੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਪੇਜ ਨੂੰ ਕਰ ਲਿਓ ਫੋਲੋ ਦੋਸਤੋ। ਨਵੀਆਂ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ, ਪਰ ਆਹ ਵਲੌਗ ਆ ਜਿਹੜਾ ਲਾਸਟ ਤੱਕ ਜਰੂਰ ਦੇਖਿਓ ਤੇ ਤੁਹਾਨੂੰ ਕਿੱਦਾਂ ਲੱਗੀ ਹੈ ਗੱਡੀ ਕਮੈਂਟ ਜਰੂਰ ਕਰਿਓ, ਆਪਦੀ ਰਾਏ ਜਰੂਰ ਦਿਓ ਜਿਨ੍ਹਾਂ ਭਰਾਵਾਂ ਕੋਲੇ ਗੱਡੀਆਂ ਹੈਗੀਆਂ ਨੇ। ਤੇ ਆ ਜਾਓ ਵੀ ਮਿੱਤਰੋ, ਕਰਦੇ ਹਾਂ ਵਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਸਬੁੱਕ ਵਾਲਿਆਂ ਨੂੰ। ਤੇ ਦੋਸਤੋ, ਅੱਜ ਪਹਿਲਾਂ ਹੀ ਗੱਲ ਤਾਂ ਸਾਰਿਆਂ ਨੂੰ ਦੀਵਾਲੀ ਦੀਆਂ ਮੁਬਾਰਕਾਂ ਜੀ। ਤੇ ਪਹੁੰਚ ਚੁੱਕੇ ਆ ਬਾਈ ਕਮਲ ਹੋਣੀ ਆਪਣੀ ਯੂਨੀਅਨ ਦੇ ਵਿੱਚ, ਲਾਈਟ ਟਰੱਕ ਯੂਨੀਅਨ ਮੋਗਾ ਤੇ ਕ੍ਰਿਸ਼ਨਾ ਮੋਟਰ ਤੋਂ ਜੀ, ਯਾਨੀ ਕਿ ਟਾਟਾ ਮੋਟਰ ਵਾਲੇ ਆਏ ਨੇ ਆਪਣੇ। ਕਿਹੜੀ ਗੱਡੀ ਲੈ ਕੇ? 1916। ਸੋ ਏਸੀ ਕੈਬਨ ਆ ਜੀ, ਏਸੀ ਕੈਬਨ 1916, ਸ਼ਾਨਦਾਰ ਗੱਡੀ ਹੈ ਵਾਈਟ ਕਲਰ ਦੇ ਵਿੱਚ। ਤੇ ਦਿਖਾਉਂਦੇ ਆ, ਬੰਦੇ ਆਪਣੇ ਟਰਾਈ ਲੈਣ ਗਏ ਹੋਏ ਆ। ਬਾਕੀ ਬਾਈ ਜੀ ਆਪਣੇ ਯੂਨੀਅਨ ਦੇ ਮੋਹਤਬਰ ਬੰਦੇ ਖੜੇ ਆ ਜੀ, ਬਾਈ ਬਿੱਲਾ ਤੇ ਭਾਜੀ ਦਾ ਨਾਮ ਅਸ਼ੋਕ ਕੁਮਾਰ ਤੇ ਬਾਈ ਪ੍ਰੀਤ ਸਿੰਘ ਦੌਲੇਵਾਲ ਤੋਂ, ਤੇ ਬਾਕੀ ਬਾਈ ਆਪਣੇ ਬਾਪੂ ਜੀ ਹੋਣੀ ਖੜੇ ਆ ਸਾਰੇ। ਤੇ ਕੁਝ ਭਰਾਵਾਂ ਦੇ ਚਲੋ ਨਾਮ ਆਪਾਂ ਨੂੰ ਭੁੱਲ ਜਾਂਦੇ ਆ। ਤੇ ਬਾਕੀ ਮਿੱਤਰੋ, ਹੁਣ ਲੈਣੀ ਆ ਟਰਾਈ ਤੇ ਆਪਾਂ ਦੇਖਦੇ ਆ ਕਿ ਕਿੰਨਾ ਕੁ ਦਮ ਆ ਗੱਡੀ ਦੇ ਵਿੱਚ। ਪਹਿਲਾਂ ਵੀ ਆਪਾਂ ਕਾਫੀ ਮਤਲਬ ਕਿ ਟਰਾਇਲ ਬਾਈ ਹੋਣੀ ਆਉਂਦੇ ਰਹਿੰਦੇ ਆਪਣੇ ਕੋਲੇ ਹਨਾ, ਤੇ ਕੀਤੇ ਆਪਾਂ। ਤੇ ਹੁਣ ਜਾ ਕੇ ਆਪਾਂ ਗੱਡੀ ਦੀ ਟਰਾਈ ਲੈ ਕੇ ਆਵਾਂਗੇ। ਬਾਕੀ ਬਿੱਲਾ ਬਾਈ ਖੜਾ ਆਪਣਾ ਤੇ ਕਰਦੇ ਆ ਗੱਲਬਾਤ ਆ ਕੇ ਟਰਾਈ ਲੈ ਕੇ ਬਾਈ। ਤੇ ਦੋਸਤੋ, ਬਾਈ ਜੀ ਸਾਡੇ ਆ ਚੁੱਕੇ ਆ, ਏਸੀ ਕੈਬਨ ਗੱਡੀ ਆ ਤੇ ਪੁੱਛਦੇ ਆ ਬਾਈਆਂ ਤੋਂ। ਕਿਵੇਂ ਹੋ ਜੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਨਾਬ।
ਕਿਵੇਂ ਲੱਗਿਆ ਜੀ?
ਠੀਕ ਹੈ ਜੀ, ਵਧੀਆ ਟਾਟਾ ਦੀ ਗੱਡੀ।
ਟਾਟਾ ਦੀ ਗੱਡੀ ਤੇ ਜੁੱਤੀ ਬਾਟਾ ਦੀ ਇੱਕ ਨੰਬਰ ਆ।
ਇੱਕ ਨੰਬਰ ਗੱਡੀ।
ਹਾਂ, ਕਹਿੰਦਾ ਜੁੱਤੀ ਬਾਟਾ ਦੀ, ਗੱਡੀ ਟਾਟਾ ਦੀ ਇੱਕ ਨੰਬਰ ਹੁੰਦੀ। ਏਸੀ ਗੱਡੀ ਆਈ, ਏਸੀ ਆਈ ਹੈ ਇਹ। ਤੇ ਕਰਦੇ ਆ ਚੈੱਕਅਪ ਆਪਾਂ, ਗੱਭਰੂ ਆਪਣੇ ਜਾਣਗੇ। ਮਾਮਾ ਆ ਗਿਆ ਸਾਡਾ। ਮਾਮਾ ਕਿਵੇਂ ਆ? ਚੱਲਿਆ ਹੁਣ ਤੂੰ ਟਰਾਈ ਲੈਣ? ਚੱਲ ਗਏ? ਮੈਂ ਵੀ ਆਉਣਾ। ਹਾਂਜੀ ਦੋਸਤੋ, ਚੱਲੇ ਆਪਾਂ ਟਰਾਈ ਲੈਣ ਵਾਸਤੇ ਟਾਟਾ 1916 ਏਸੀ ਕੈਬਨ ਦੀ ਦੋਸਤੋ। ਤੇ ਮਾਮਾ ਸੇਮਾ ਸਾਡਾ ਬੈਠ ਗਿਆ ਸਟੀਅਰਿੰਗ ਤੇ। ਮਾਮਾ ਦੱਸ ਫਿਰ, ਸ਼ੀਸ਼ਾ ਚੱਕ ਲਾ। ਹੁਣ ਅਸੀਂ ਜਾ ਰਹੇ ਹਾਂ ਮਿੱਤਰੋ ਟਰਾਈ ਲੈਣ ਵਾਸਤੇ ਗੱਡੀ ਦੀ, ਜਿਹੜੀ ਪਿਕਅਪ ਵਗੈਰਾ ਕਰਾਂਗੇ ਚੈੱਕ।
ਕਿੰਨੇ ਟਾਈਮ ਤੱਕ ਮੋੜ ਕੇ ਲਈ ਉਹਨੂੰ ਦੱਸ ਦੇ।
ਲਓ ਵੀ ਦੋਸਤੋ, ਚੱਲੇ ਹਾਂ ਹੁਣ ਅਸੀਂ ਚੱਕਰ ਮਾਰਨ ਵਾਸਤੇ। ਤੇ ਗੱਡੀ ਸਲੀਪਰ ਕੈਬਨ ਆ ਜੀ ਟਾਟਾ ਦੀ, ਤੇ ਟਰਾਈ ਟਰੀ ਲੈ ਕੇ ਆਵਾਂਗੇ ਮਿੱਤਰੋ। ਸੋ ਘੈਂਟ ਗੱਲਬਾਤ ਆ, ਫੀਲਿੰਗ ਪੂਰੀ ਕਾਰਾਂ ਵਾਲੀ ਆ ਰਹੀ ਆ, ਨਜ਼ਾਰਾ ਗੱਡੀਆਂ। ਭਾਈ ਅੱਜ ਕੱਲ ਕੋਈ ਜ਼ਿਆਦਾ ਫਰਕ ਨਹੀਂ ਰਹਿ ਗਿਆ ਕਾਰਾਂ ਤੇ ਗੱਡੀਆਂ ਦੇ ਵਿੱਚ, ਸਿਰਾ ਕਰਾਇਆ ਪਿਆ ਕੰਮ। ਹੌਲੀ ਮਾਮਾ, ਤੂੰ ਤਾਂ ਭਜਾਉਂਦਾ ਹੀ ਬਹੁਤ ਆ, ਦਿੱਲੀ ਨਹੀਂ ਹਾਂ।
ਲੱਗਦਾ ਜਿਵੇਂ ਲੈਂਡ ਕਰੂਜ਼ਰ ਤੇ ਬੈਠੇ ਹੁੰਦੇ ਆ।
ਬਸ ਇਹ ਨਹੀਂ ਠੀਕ ਹੈ ਯਾਰ।
ਅੱਛਾ, ਇਹ ਥੱਲੇ ਨੂੰ ਕਰ ਲਾ ਸਟੀਅਰਿੰਗ ਥੋੜਾ ਜਿਹਾ।
ਨਹੀਂ, ਕੱਸਿਆ ਨਹੀਂ ਹੋਇਆ ਇਹਨਾਂ ਨੇ।
ਅੱਛਾ, ਕੱਸਿਆ ਨਹੀਂਗਾ। ਉਹ ਆਵੇ ਸਾਈਡ ਤੇ ਲਾਟੂ ਜਾਓ, ਕਰ ਲਾ ਉਹਦੇ ਨਾਲ।
ਉਹ ਨਹੀਂ।
ਹਾਂ।
ਆਹ ਚੀਜ਼ ਨਾ, ਆਹ ਚੀਜ਼ ਐਸੇ ਪਿੱਛੇ ਹੋਣੀ ਚਾਹੀਦੀ ਹੈ।
ਅੱਛਾ ਅੱਛਾ, ਠੀਕ ਹੈ। ਲੋ ਵੀ ਮਿੱਤਰੋ, ਯੂ ਟਰਨ ਆਪਾਂ ਮਾਰ ਲਿਆ ਵਾ ਘੱਲਾਂ ਵਾਲੇ ਕੱਟ ਤੋਂ, ਤੇ ਨਹੀਂ ਦੁੰਨੇ ਵਾਲੇ ਕੱਟ ਤੋਂ। ਸੋ ਦੋਸਤੋ, ਐਵੇਂ ਨਹੀਂ ਕਿਸੇ ਨੇ ਕਿਹਾ ਕਿ ਗੱਡੀ ਤੇ ਜੁੱਤੀ ਬਾਟਾ ਦੀ।
ਟਾਟਾ ਦੀ
ਤੇ ਮਿੱਤਰੋ, ਗੱਡੀਆਂ ਘੈਂਟ ਨੇ ਹਨਾ ਟਾਟਾ ਦੀਆਂ। ਸੋ ਥੋੜ੍ਹੀਆਂ ਬਹੁਤੇ ਜਿਹੜੇ ਪਹਿਲਾਂ ਕਮੀਆਂ ਪੇਸ਼ੀਆਂ ਸੀਗੀਆਂ, ਉਹ ਟਾਟਾ ਅੱਜ ਕੱਲ ਸੁਧਾਰ ਕਰ ਰਹੀ ਆ। ਸੋ ਗੱਡੀ ਦਾ ਏਸੀ ਵੀ ਕਾਮਯਾਬ ਆ ਮਿੱਤਰੋ।
ਏਸੀ ਬਹੁਤ ਕਾਮਯਾਬ।
ਹਾਂ, ਸੋ ਘੈਂਟ ਫੀਲਿੰਗ ਆ ਰਹੀ ਆ ਇਸ ਟਾਈਮ। ਛੱਡੇ ਵੀ ਆ ਮਾਮੇ ਸਾਡੇ ਨੇ। ਹੈਂ?
ਵੀਹ ਚੱਲ ਗਈ ਇਹ।
ਤੇ ਹੋਰ ਆਪਣੇ ਵਰਗੇ ਟਰਾਈਆਂ ਵਾਲੇ ਬਹੁਤਾ ਵੇਖੀ ਰੌਂਗ ਸਾਈਡ ਹੀ ਤੁਰਿਆ ਆਉਂਦਾ। ਲਓ ਵੀ ਪੰਜਾਬੀ ਵੀਰੋ, ਬੈਠ ਗਏ ਆਪਾਂ, ਹੁਣ ਚੱਲਿਆ ਆਪਣਾ ਦੂਜਾ ਬੰਦਾ ਟ੍ਰੇਨਿੰਗ ਲੈਣ। ਨਹੀਂ ਨਹੀਂ, ਐਵਰੇਜ ਤਾਂ ਨਹੀਂ ਕੱਢਦੇ ਪਏ, ਟਰਾਈ ਹੈ ਨਾ ਕੱਲੀ ਇਹ। ਬਸ ਉਹ ਬਸ ਸ਼ੇਰੂ ਬਦਲ ਗਏ ਰ।
ਇੰਨਾ ਨਹੀਂ ਇਹ ਲੈਂਦੀਆਂ।
ਇਹ ਵੈਂਜ ਥੋੜੋ ਆ ਭਾਰਤ।
ਹਾਂ, ਇਹ ਟਾਟਾ ਏ।
ਆ ਮੂਡ ਵੇਖ ਜੀ।
ਤੇ ਲਓ ਵੀ ਮਿੱਤਰੋ, ਹੁਣ ਫੇਰ ਦੂਸਰਾ ਬੰਦਾ ਸਾਡਾ ਜਿਹੜਾ ਬੈਠ ਚੁੱਕਾ ਆ
ਸਲੀਪਰ ਕੈਬਨ ਦੇ ਵਿੱਚ।
ਫੀਲਿੰਗ ਇੱਕਦਮ ਕਾਰ ਵਾਲੀ ਹੁੰਦੀ ਜਦੋਂ ਨਿਕਲਦੀ ਆ ਐਨ ਥੱਲੋਂ।
ਇਹ ਵੀ ਆ ਜਾਏਗੀ ਵਿੱਚ।
ਘੱਟ ਨਹੀਂ ਲੱਗਦੀ?
ਘੱਟ ਛੱਡਿਆ ਵਾ।
ਅੱਛਾ, ਘੱਟ ਚੱਲਿਆ।
ਬੰਦੇ ਜ਼ਿਆਦੇ ਬਹਿ ਗਏ, ਬਾਰੀਆਂ ਵੜ ਵੜ।
ਘੱਟ ਨਹੀਂ, ਬੰਦ ਕੀਤੇ ਹੋਏ ਨੇ।
ਨਵੀਂ ਚੀਜ਼ ਤਾਂ ਨਵੀਂ ਹੈ ਕਰੀ ਹੈ ਨਾ ਵੈਸੇ।
ਹਾਂ,
ਇਹ ਤਾਂ ਫਿਰ ਨਵੀਂ ਤਾਂ ਨਹੀਂ ਘਟੀਆਂ ਨਾ।
10 ਘੰਟੇ।
ਟਾਇਰਾਂ ਦਾ
ਇੱਥੋਂ ਹੌਲੀ। ਲਓ ਵੀ ਮਿੱਤਰੋ, ਡਰਾਈਵਰ ਹੋ ਗਿਆ ਚੇਂਜ।
ਐਵਰੇਜ 5.5 ਦੀ ਗੱਡੀ ਆ, ਦੇਖੀ ਮਾੜੀ। ਇਹਦੀ ਆਉਂਦੀ ਹੈ ਬਾਈ ਮੀਟਰ 'ਚ? ਉਹ ਦੇ ਚੱਕ ਤੇ।
ਉਲਟਾ ਉਹਨੂੰ।
ਹੂੰ।
ਐ ਕਰਕੇ ਚਲਾਉਣੇ ਆ।
ਅੱਗੇ ਆਊਗੀ। ਲੈ ਵੀ ਓਕੇ, ਹੈਂਡ ਚੱਕ ਲਈ, ਚੱਕ ਲੈ।
ਚੱਕ ਲਈ, ਚੱਕ ਲਈ।
ਤੇ ਲਓ ਵੀ ਮੁੰਡਿਓ, ਹੋ ਗਿਆ ਡਰਾਈਵਰ ਚੇਂਜ। ਐਂ ਤੇ ਚਾਹ ਨਹੀਂ ਚੱਕਿਆ ਜਾਂਦਾ ਮੁੰਡਿਆਂ ਦਾ, ਗੱਡੀ ਟਰਾਈ ਵਾਲੀ ਆ ਵੈਸੇ ਸੱਚ ਦੱਸੀਏ ਤਾਂ।
ਹਾਂ,
ਇਹ ਚੜਿਆ ਰਿਹਾ ਤਾਂ ਸੀ ਕੀ ਕਰਾਉਣਾ।
ਸਾਈਡ ਦੇਖਣੀ ਮੁੰਡੇ ਨੇ।
ਉਹ ਬਹੁਤ ਦੂਰ ਤੱਕ ਸਾਈਡ ਦੀ ਸੀ।
ਨਹੀਂ, ਮੈਂ ਐਕਸੀਡੈਂਟ
ਹਾਂ, ਜਿੱਧਰ ਮਰਜ਼ੀ ਲੈ ਜਾ।
ਹਾਂ, ਇਹਦਾ ਕੁੰਡੀ ਵੀ ਦੱਸੂ ਮੈਂ ਫਿਰ।
ਹਾਂ ਵੀ ਮੁੰਡਿਆ, ਕਿਵੇਂ ਆ ਗਿਆ ਫਿਰ?
ਵਧੀਆ ਲੱਗ ਰਿਹਾ, ਵਧੀਆ, ਪੂਰਾ ਵਧੀਆ, ਘੈਂਟ ਫੀਲ।
ਵਧੀਆ ਆ ਰਿਹਾ ਫੀਲ? ਹਾਂ, ਇਹ ਆ ਬਾਈ ਕਮਲ ਸਾਡਾ, ਹੈ ਤਾਂ ਆਪਣਾ ਹੀ ਹੈ ਇਹ, ਵਾਕਫ ਆ ਪੂਰਾ ਉਹਨਾਂ ਵਾਲੇ ਬੰਦਿਆਂ ਤੋਂ।
ਹਾਂ
ਤੇ 25 ਦੇ ਵਿੱਚ, ਉਹ 26 ਦੇ ਵਿੱਚ ਕਰਾਂਗੇ ਕਰਾਮਾਤ ਕੋਈ। ਚਾਰ ਕਿਸ਼ਤਾਂ ਆਪਣੀਆਂ ਵੀ ਰਹਿ ਗਈਆਂ, ਜੀ ਤਾਂ ਕਰਦਾ ਆ ਪਾਉਣ ਨੂੰ।
ਹਾਂ,
ਕੰਮ ਜਿਹਾ ਵੇਖ ਕੇ ਡਰ ਜਾਈਦਾ ਕਈ ਵਾਰੀ ਬਸ।
ਕੰਮ ਮੇਰੇ ਕੰਮ ਕਰਨਾ ਉਹਦੇ ਵਾਸਤੇ ਵਾਧੂ ਕੰਮ।
ਲੈ ਯਾ ਤੇਰੀ ਬੱਲੇ ਆ ਮੁੰਡੇ ਪੂਰੇ ਚੈਂਪੀਅਨ ਬਣੇ ਹੋਏ ਆ, ਬਹੁਤ ਜੱਜਦਾ ਪ੍ਰੀਤ ਓਏ, ਕਸਮ ਨਾਲ ਸਹੁੰ ਲੱਗੇ। ਕਿੰਨੇ ਤੇ ਜਾ ਰਹੀ ਹੈ ਜੀ? 80 ਤੋਂ ਪਲੱਸ ਹੋਈ ਵੀ ਹੈ ਨਾ, 90 100 90 100 ਤੇ ਜਾਂਦੀ।
80 ਪਲੱਸ।
ਇਹ ਕੱਟ ਨਹੀਂ ਮਾਰਦੀ।
ਇਹ ਨਹੀਂ ਕੱਟ ਮਾਰਦੀ ਆ ਨਾ।
ਨਾ, ਕੱਟ ਹੀ ਮਾਰਦੀ ਵੇਖ।
ਲਓ ਵੀ ਮਿੱਤਰੋ, ਟਾਟਾ ਕੱਟ ਨਹੀਂ ਮਾਰਦੀ। ਨਵੀਂ ਇਨਫੋਰਮੇਸ਼ਨ, ਮਤਲਬ ਕਿ ਜਿਹੜੀਆਂ ਪਹਿਲਾਂ ਚੁੱਕੀਆਂ ਉਹ ਕੱਟ ਮਾਰਦੀਆਂ ਸੀ, ਇਹ ਨਹੀਂ ਮਾਰਦੀਆਂ ਹੈਗੀਆਂ। ਕੱਚੇ ਪੱਕੇ ਤੱਕੀ ਰੱਖੋ ਬਾਈ ਜਿਵੇਂ ਮਰਜੀ। ਲਓ ਜੀ, ਬੰਦਾ ਬਾਈ ਆਪਣਾ 1737 ਬਾਈ। ਹਾਂ, ਲਓ ਜੀ, ਜਾ ਰਹੇ ਆ। ਉਦੋਂ ਭਰੀ ਚਲਾਈ ਸੀ, ਅੱਜ ਕਲੀ ਜੈਸੀ ਚਲਾ ਕੇ ਦੇਖੋ
ਮਾਰਦੀ ਅੱਜ ਤਾਂ ਛਾਲ ਯਾਰ।
ਹੈ। ਹਾਂ,
ਬਾਲਟੀ ਨਹੀਂ ਲਿਆਂਦੀ ਸੀ।
ਆਹ ਨੂੰ ਕਿਦਾ ਭੁਲੇਖਾ ਪੈ ਗਿਆ। ਹਾਂ, ਚੱਲ ਚਲੋ ਜੀ ਬਾਈ ਜੀ, ਚੱਲੇ ਆਂ ਅਸੀਂ ਟਰਾਈ ਲੈਣਾ ਤੇ ਚਲੋ।
ਸਾਰੇ ਬੰਦੇ ਲੈ ਰਹੇ ਆ ਟਰਾਈ ਬਾਈ ਜੀ, ਤੇ ਗੱਡੀ ਪੂਰੀ ਜ਼ਬਰਦਸਤ ਆ ਬਾਈ, ਫੁੱਲ ਕਾਰਾਂ ਵਾਲੀ ਫੀਲਿੰਗ ਆਉਂਦੀ। ਕਿਉਂ ਸ਼ਾਦੀ, ਸਿਰਾ ਗੱਲਬਾਤ ਹੈ ਕਿ ਨਹੀਂ? ਐ ਨਜ਼ਾਰਾ ਗੱਡੀ ਫੁੱਲ, ਜਿੱਧਰ ਮਰਜੀ ਫੈਂਟਾ ਚਾੜ ਦੋ, 12 ਟਨ ਪਾਸ ਤੇ ਸਿਰਾ ਗੱਲਬਾਤ ਕਰਾ ਰੱਖੀ ਆ ਗੱਡੀ ਬਾਈ, ਬਹੁਤ ਘੈਂਟ ਆ। ਤੇ ਏਸੀ ਬਹੁਤ ਕਾਮਯਾਬ ਆ ਗੱਡੀ ਦਾ। ਤੇ ਆ ਜਦੋਂ ਐਵਰੇਜ ਲੈਣੀ ਆ ਉਦੋਂ ਨੱਪ ਦੋ ਇੱਕੋ, ਇਹ ਜਿਹੜਾ ਫੰਕਸ਼ਨ ਆਇਆ ਐਵਰੇਜ ਲੈਣ ਵਾਸਤੇ ਆਇਆ ਇਹ ਗੱਡੀ ਦੇ।
ਲਓ ਜੀ, ਕਰਤੀ ਸ਼ੁਰੂ ਜੀ।
ਤੇ ਲਓ ਜੀ ਮਿੱਤਰੋ, ਹੁਣ ਬਾਬੇ ਦੀ ਕਿਰਪਾ ਨਾਲ ਆਪਣੀ ਵਾਰੀ ਆ ਗਈ ਸੀਗੀ ਤੇ ਆਪਾਂ ਚੱਲੇ ਆ ਲੈਣ ਟਰਾਈ ਹੁਣ। ਵਾਹਿਗੁਰੂ ਰੱਖੇ ਸੁੱਖ ਤੰਦਰੁਸਤੀਆਂ ਰੱਖੇ ਵਾਹਿਗੁਰੂ ਸੱਚੇ ਪਾਤਸ਼ਾਹ। ਉਹ ਤੇਰੀ ਮਾਰਦੀ ਜੰਪ।
ਹਾਂ।
ਵਾਹਿਗੁਰੂ ਕਮਲ ਆ ਗਿਆ ਤੇ ਜਿਹੜੀ ਆਪਣੀ ਬਣਦੀ ਆ ਟਰਾਈ, ਆਪਾਂ ਹੁਣ ਜਾ ਰਹੇ ਆ ਇਸ ਟਾਈਮ ਮਿੱਤਰੋ ਤੇ ਟਰਾਈ ਲੈਣ ਵਾਸਤੇ। ਮੈਂ ਤੇ ਬਾਈ ਸ਼ਾਦੀ ਦੋਨੇ ਜਣੇ, ਵਾਹਿਗੁਰੂ ਰੱਖੇ ਸੁੱਖ, ਕਦੇ ਤਾਂ ਨਵੀਂ ਗੱਡੀ ਆਏ ਹੋਵਾਂਗੇ ਦੋਸਤੋ। ਤੇ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ ਨੀ ਬਾਬਿਆਂ ਦੇ। ਚੱਲ ਚੱਲੀਏ। ਲਓ ਵੀ ਦੋਸਤੋ, ਆ ਗਏ ਅਸੀਂ ਟਰਾਈ ਲੈ ਕੇ। ਬਹੁਤ ਦੂਰ ਮਤਲਬ ਕਿ ਜਾਮ ਦੇ ਵਿੱਚ ਵਲੌਗ ਬਣਾਉਣ ਦਾ ਜਿਹੜਾ ਮਤਲਬ ਕਿ ਟਾਈਮ ਨਹੀਂ ਲੱਗਿਆ। ਉਹ ਲੱਗਿਆ ਲਾਉਣ ਬੈਕ, ਇਸ ਤੋਂ ਬਾਅਦ ਕਹਿੰਦੇ ਕੁਝ ਦੇਣਾ ਇਹਨਾਂ ਨੇ ਆਪਾਂ ਨੂੰ। ਤੇ ਮਹਾਰਾਜ ਰੱਖੇ ਸੁੱਖ ਤੇ ਕਦੇ ਨਾ ਕਦੇ ਤਾਂ ਕਢਾਵਾਂਗੇ, ਦਿਨ ਆਉਣਗੇ ਆਪਣੇ ਵੀ ਬਾਈ ਨਵੀਂ ਗੱਡੀ ਲੈਣ ਦੇ। ਤੇ ਬਾਕੀ ਚਿੱਤ ਖੁਸ਼ ਹੋ ਗਿਆ ਚਲਾ ਕੇ ਐਨ ਸਿਰਾ ਹੋ ਗਿਆ ਕੰਮ।
ਹਾਂਜੀ ਹਾਂਜੀ,
ਚਲੋ ਬਾਈ ਕਰ ਦਈਏ ਬੰਦ ਤੇ ਇਹ ਜਿਹੜੀ ਇਹਨਾਂ ਦੀ ਅਮਾਨਤ ਆ ਬਾਈ ਆਪਾਂ ਸੌਂਪ ਦਈਏ ਇਹਨਾਂ ਨੂੰ।
ਕਰਦੇ।
ਸਾਰੇ ਬੰਦਿਆਂ ਨੇ ਟਰਾਈ ਲੈ ਲਈ ਆ, ਗੱਡੀ ਪੂਰੀ ਓਕੇ ਸੀ ਬਾਈ। ਤੇ ਜਲਦੀ ਤੋਂ ਜਲਦੀ ਕਰਾਓ ਬੁੱਕ ਬਾਈ, ਗੱਡੀਆਂ ਸਸਤੀਆਂ ਵੀ ਹੋ ਚੁੱਕੀਆਂ ਨੇ। ਤੇ ਲਓ ਜੀ, ਟੀ-ਸ਼ਰਟਾਂ ਵੰਡੀਆਂ ਜਾ ਰਹੀਆਂ ਨੇ ਪਹਿਲਾਂ ਸਾਡੇ ਵੀਰ ਜੀ ਨੂੰ। ਅੱਛਾ, ਜਿਨ੍ਹਾਂ ਨੇ ਟੈਸਟ ਡਰਾਈਵ ਕੀਤੀ ਹੈ, ਠੀਕ ਹੈ ਜੀ, ਉਹਨਾਂ ਵਾਸਤੇ ਇਹ ਜਿਹੜੀਆਂ ਟੀ-ਸ਼ਰਟਾਂ ਨੇ। ਸਾਡੇ ਵੱਡਾ ਬਾਈ ਸਾਡਾ ਭਿੰਡਰਾਂ ਤੋਂ ਪੁਰਸਕਾਰ ਲੈ ਰਹੇ ਨੇ।
ਵੱਡੀ ਗੱਲ ਬਾਈ ਦੇ ਸਾਈਜ਼ ਦੀ ਵੀ ਅਸੀਂ ਲੈ ਕੇ ਆਏ।
ਲੈ ਕੇ ਆਏ ਨਾ, ਮੈਂ ਉਹੀ ਗੱਲ ਕਹਿਣ ਲੱਗਿਆ, ਮੈਂ ਕਿਹਾ ਮੁੜ ਕੇ ਗੁੱਸਾ ਗਿਲਾ ਹੋ ਜਾਂਦਾ। ਲਓ ਵੀ ਸਾਰੇ ਗੱਭਰੂ ਹੁਣ ਬਾਈ ਜੀ ਟੀ-ਸ਼ਰਟਾਂ ਮਿਲ ਰਹੀਆਂ ਨੇ। ਇਹ ਗੱਡੀ ਟਾਟਾ ਮੋਟਰ ਵਾਲਿਆਂ ਵੱਲੋਂ, ਟਾਟਾ ਦੇ ਪ੍ਰੋਡਕਟ। ਲਓ ਬਈ ਜਿਹੜੇ ਜਿਹੜੇ ਟਰਾਈ ਕਰਕੇ ਆਏ ਆ ਸਾਰਿਆਂ ਵਾਸਤੇ ਟਾਟਾ ਵਾਲਿਆਂ ਤੋਂ।
ਜੇ ਸਾਈਜ਼ ਵੱਡਾ ਛੋਟਾ ਇੱਕ ਦਿਨ ਚੇਂਜ ਕਰ ਲਿਓ ਨਾ।
ਹਾਂ ਲਓ ਜੀ ਬਾਈ, ਲੋਹਗੜੀਆ ਬਾਈ ਆ ਗਿਆ।
ਐਮ ਆਉਣੀ ਆ ਤੇਰੇ
ਨਹੀਂ, ਆਪਾਂ ਵੇਖ ਲੈਨੇ ਪਾ ਕੇ।
ਪਾ ਕੇ ਟਰਾਈ ਕਰੀ, ਉਹ ਆ ਗਈ ਫੋਟੋ ਕਰ ਲੈਣੀ।
ਕਰੀ ਜਾਂਦੇ ਨਾ ਜੀ ਫੋਟੋਆਂ, ਵਾਹ ਸਿਰਾ ਗੱਲਬਾਤ ਹੈ। ਲਓ ਜੀ ਸ਼ੇਰੂ ਜੀ ਵੀ ਆ ਚੁੱਕੇ ਆ, ਓਕੇ ਦੀ ਰਿਪੋਰਟ ਆ। ਗੱਡੀ ਬਹੁਤ ਘੈਂਟ ਆ ਬਾਈ ਸਾਰੇ। ਕਿਵੇਂ ਲੱਗੀ ਗੱਡੀ?
ਬਹੁਤ ਵਧੀਆ ਲੱਗੀ ਬਾਈ। ਚਲੋ ਜੀ,
ਤੇ ਖਰੀਦਣੀ ਚਾਹੀਦੀ ਹੈ ਨਾ, ਬਹੁਤ ਵਧੀਆ ਗੱਡੀ ਆ ਬਾਈ।
ਜ਼ਰੂਰ ਖਰੀਦੀ।
ਤੇ ਕੱਟ ਕੁੱਟ ਨਹੀਂ ਮਾਰਦੀ ਹੈਗੀ, 80 ਪਲੱਸ ਹੋ ਗਈ ਸੀ। ਲਓ ਜੀ ਬਾਈ ਸ਼ਾਦੀ ਜੀ ਵੀ ਆ ਗਏ। ਸੋ ਓਕੇ ਦੀ ਰਿਪੋਰਟ ਆ ਪੂਰਾ ਕੰਮ।
ਸਾਰਿਆਂ ਨੂੰ ਟੀ-ਸ਼ਰਟਾਂ ਬਾਈ ਜੀ ਜੋ ਮਿਲ ਚੁੱਕੀਆਂ ਨੇ। ਚੱਲੀ ਜਾਂਦੀ ਆ। ਤੇ ਲੋ ਵੀ ਮਿੱਤਰੋ, ਜੋ ਟੀ-ਸ਼ਰਟਾਂ ਟਾਟਾ ਮੋਟਰ ਵੱਲੋਂ ਜੋ ਦਿੱਤੀਆਂ ਗਈਆਂ ਸਾਰੇ ਡਰਾਈਵਰ ਭਰਾਵਾਂ ਨੂੰ, ਤੇ ਬਹੁਤ ਵਧੀਆ ਲੱਗਿਆ ਬਾਈ ਗੱਡੀ ਚਲਾ ਕੇ। ਏਸੀ ਗੱਡੀ ਆ, ਕਾਮਯਾਬ ਆ ਪੂਰੀ, ਬਹੁਤ ਵਧੀਆ ਲੱਗਿਆ ਬਾਈ। ਜਲਦੀ ਜਲਦੀ ਕਰਾਓ ਬੁੱਕ ਸਾਰੇ ਜਣੇ। ਧੰਨਵਾਦ।
ਉਹ ਐਲ ਡਬਲ ਐਲ।
ਉਹ ਓਏ ਪਿਆਰ ਹੀ ਆ ਇਹ। ਅੱਛਾ, ਪਿਆਰ ਹੀ ਹਾਂ।
ਤੂੰ ਆ ਲੈ, ਤੂੰ ਮੇਰੇ ਨੂੰ ਆ।